ਹੁਣ ਤਾਂ ਜੀ ਸਾਨੂੰ ਵਿਚੋਲੇ ਨੇ ਸਾਰਾ ਕੁਝ ਦੱਸ ਹੀ ਦਿੱਤਾ ਸੀਗਾ, ਫੇਰ ਵੀ ਧੀਆਂ ਵਾਲਿਆਂ ਦਾ ਫਰਜ਼ ਹੁੰਦਾ ਹੈ ਵੀ ਘਰ-ਬਾਰ ਨੂੰ ਨਿਗਾਹ ਮਾਰ ਲਈਏ। ਤੇ ਮੁੰਡਾ ਜਿਹੜੀ ਨੌਕਰੀ ਕਰਦਾ ਹੈ, ਕਿੰਨੀ ਕੁ ਤਨਖਾਹ ਲੈਂਦਾ ਉਹ?
ਦੇਖੋ ਜੀ, ਮੇਰਾ ਹੈਗਾ ਨਿੱਕਾ ਭਰਾ ਤੇ ਮੈਥੋਂ ਨਹੀਂ ਕੋਈ ਲੁਕੋ ਰੱਖਿਆ ਜਾਂਦਾ। ਨੌਕਰੀ ਨੌਕਰੀ ਕੋਈ ਨਹੀਂ ਕਰਦਾ ਉਹ, ਉਹ ਕਰਦਾ ਚੋਰੀਆਂ, ਪਰ ਮਹੀਨੇ ਦਾ ਚਾਰ ਪੰਜ ਲੱਖ ਰੁਪਇਆ ਕੁੱਟ ਲੈਂਦਾ ਆ। ਘਰ-ਬਾਰ ਵਗੈਰਾ ਸਾਰਾ ਕੁਝ ਉਹਨੇ ਹੀ ਬਣਾਇਆ।
ਬਾਪੂ, ਗੱਲ ਸੁਣ। ਬਾਪੂ, ਚੋਰੀਆਂ ਕਰਦਾ ਤਾਂ ਫੇਰ ਕੀ ਹੋਇਆ, ਪੈਸਾ ਧੇਲਾ ਤਾਂ ਇਹਨਾਂ ਕੋਲੇ ਵਾਧੂ ਆ, ਕੁੜੀ ਤਾਂ ਆਪਣੀ ਰਾਜ ਕਰੂਗੀ। ਤੂੰ ਬਿਨਾਂ ਸੋਚੇ ਹਾਂ ਕਰ ਦੇ।
ਭਾਈ, ਸਾਡੇ ਸਾਰਾ ਕੁਝ ਫਿੱਟ ਆ, ਵੀਹ ਅੱਸੂ ਨੂੰ ਬਰਾਤ ਲੈ ਕੇ ਆ ਜਾਇਓ ਤੁਸੀਂ। ਚੰਗਾ ਭੈਣ ਜੀ, ਸਾਨੂੰ ਦਿਓ ਆਗਿਆ ਤੇ ਅਸੀਂ ਹੁਣ ਚੱਲਦੇ ਆਂ, ਵੇਲਾ ਹੋਈ ਜਾਂਦਾ। ਓਏ, ਮੋਟਰਸਾਈਕਲ ਕਿੱਧਰ ਗਿਆ ਆਪਣਾ?
ਬਾਪੂ, ਮੈਂ ਤਾਂ ਇੱਥੇ ਲੈ ਗਿਆ, ਮੈਨੂੰ ਲੱਗਦਾ ਚੋਰੀ ਹੋ ਗਿਆ।
ਮੱਚ ਜਾਣਿਆ, ਰਿਸ਼ਤੇਦਾਰਾਂ ਦਾ ਮੋਟਰਸਾਈਕਲ ਤਾਂ ਛੱਡ ਦਿੰਦਾ।
ਉਹ ਇਹਨਾਂ ਨੂੰ ਕਿਹਾ ਉਹਦੀ ਬੱਸ ਫੜੋ, ਧੰਦੇ 'ਚ ਕੋਈ ਲਿਆਏ ਨਹੀਂ।